ਕਿਸਾਨਾਂ ਨੇ ਮੰਗਾਂ ਨੂੰ ਲੈ ਕੇ ਪੰਜਾਬ ਵਿੱਚ ਵੱਖ-ਵੱਖ ਥਾਈਂ ਰੇਲਾਂ ਰੋਕੀਆਂ। ਜਿੰਦਾਬਾਦ ਜਿੰਦਾਬਾਦ ਜਿੰਦਾਬਾਦ।
ਜੋ ਰੇਲਾਂ ਦਾ ਪਹੀਆ ਜਾਮ ਹੋਇਆ ਉਹ ਪੂਰੇ ਦੇਸ਼ 'ਚ ਹੋਇਆ, ਨਾ ਇਕੱਲੇ ਪੰਜਾਬ 'ਚ ਹੋਇਆ ਤੇ ਨਾ ਇਕੱਲੇ ਕਪੂਰਥਲੇ ਜ਼ਿਲ੍ਹੇ 'ਚ ਹੋਇਆ।
ਰੇਲ ਸੇਵਾ ਹੋਈ ਪ੍ਰਭਾਵਿਤ।
3 ਤਰੀਕ ਨੂੰ 2021 ਦੇ ਵਿੱਚ ਯੂਪੀ ਲਖੀਮਪੁਰ ਖੀਰੀ ਦੇ ਵਿੱਚ ਕਿਸਾਨਾਂ ਦੇ ਉੱਤੇ ਥਾਰ ਗੱਡੀਆਂ ਚੜ੍ਹਾ ਕੇ 4 ਕਿਸਾਨ ਇੱਕ ਪੱਤਰਕਾਰ ਵੀਰ ਨੂੰ ਸ਼ਹੀਦ ਕੀਤਾ। ਉਹਦੇ ਵਿਰੋਧ ਦੇ ਵਿੱਚ ਅਸੀਂ ਜੋ ਪੂਰੇ ਦੇਸ਼ ਨੇ ਇਹ ਰੋਸ ਕੀਤਾ।
SULTANPURLODHI ਰੇਲ ਟਰੈਕ ਤੇ ਡਟੇ ਕਿਸਾਨ।
ਅਸੀਂ ਕਹਿਣਾ ਚਾਹੁੰਦੇ ਹਾਂ ਕਿ ਇਹਨਾਂ ਦਾ ਟਿਕਾਣਾ ਜੇਲ੍ਹਾਂ 'ਚ ਆ, ਇਹਨਾਂ ਦਾ ਟਿਕਾਣਾ ਸਲਾਖਾਂ ਦੇ ਪਿੱਛੇ ਆ, ਕਿਉਂਕਿ 4-4 5-5 ਕਤਲਾਂ ਦੇ ਜ਼ਿੰਮੇਵਾਰ ਜਿਹੜੇ ਆ ਉਹ ਮੰਤਰੀ ਮੰਡਲ 'ਚ ਨਹੀਂ, ਉਹ ਜੇਲ੍ਹਾਂ 'ਚ ਜਾਣੇ ਚਾਹੀਦੇ ਆ। ਬਹੁਤ ਜ਼ਿਆਦਾ ਘਟੀਆ punjab sarkar ਦੇ ਪ੍ਰਸ਼ਾਸਨ ਦਾ ਜਿਹੜਾ ਰੋਲ ਆ ਇਹ ਬਹੁਤ ਜ਼ਿਆਦਾ ਮਾੜਾ। ਉਹ ਇਹ ਅਸੀਂ ਇਹ ਗੱਲ ਚਾਹੁੰਦੇ ਆ ਕਿ ਜੇ ਤੁਸੀਂ ਚੌਲ ਲੈਣੇ ਆ ਤੇ ਜਾਂ ਪਰਾਲੀ ਚੁੱਕ ਕੇ ਲੈ ਜਾਓ ਜਾਂ ਕਿਸਾਨਾਂ ਨੂੰ ਅੱਗ ਲਾਉਣ ਦਿਓ। ਇਹ ਪਰਚਿਆਂ ਦੀ ਅਸੀਂ ਪੂਰਜੋਰ ਨਿਖੇਧੀ ਕਰਦੇ ਆ। ਇਹ ਆਉਣ ਵਾਲੇ ਸਮੇਂ 'ਚ ਪਰਚੇ ਜਿਹੜੇ ਰੱਦ ਕਰਾਵਾਂਗੇ।
ਜੋ ਕਿਸਾਨ ਵੀਰਾਂ ਵੱਲੋਂ ਧਰਨਾ ਲਗਾਇਆ ਜਾ ਰਿਹਾ ਵਾ ਔਰ ਧਰਨਾ ਸ਼ਾਂਤੀਪੂਰਵਕ ਤਰੀਕੇ ਨਾਲ ਲਗਾਇਆ ਜਾ ਰਿਹਾ ਵਾ।
ਅੱਜ ਪੂਰੇ ਪੰਜਾਬ ਭਰ ਵਿੱਚ ਕਿਸਾਨਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ 2 ਘੰਟੇ ਰੇਲ ਟਰੈਕ ਜਾਮ ਕਰਨ ਦਾ ਐਲਾਨ ਕੀਤਾ ਸੀ। ਇਸ ਤਹਿਤ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਪ੍ਰਧਾਨ ਸਰਬਣ ਸਿੰਘ ਬਾਊਪੁਰ ਦੀ ਅਗਵਾਈ ਹੇਠ ਪਵਿੱਤਰ ਸ਼ਹਿਰ SULTANPURLODHI ਵਿਖੇ ਰੇਲ ਰੋਕੋ ਅੰਦੋਲਨ ਵਿੱਢਿਆ। ਉਹਨਾਂ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਫਸਲਾਂ ਦੇ ਘੱਟੋ-ਘੱਟ ਸਮਰਥਨ ਮੁੱਲ ਅਤੇ ਹੋਰ ਮੁੱਦਿਆਂ ਤੇ ਕਾਨੂੰਨੀ ਗਰੰਟੀ ਨੂੰ ਲੈ ਕੇ ਫਰਵਰੀ ਤੋਂ ਚੱਲ ਰਹੇ ਕਿਸਾਨ ਸੰਘਰਸ਼ ਦੌਰਾਨ ਅੱਜ ਪੰਜਾਬ 'ਚ ਰੇਲਾਂ ਰੋਕੀਆਂ ਗਈਆਂ। ਉਹਨਾਂ ਕਿਹਾ ਕਿ ਇਸ ਅੰਦੋਲਨ ਰਾਹੀਂ ਉਹ ਉੱਤਰ ਪ੍ਰਦੇਸ਼ ਦੇ ਲਖੀਮਪੁਰ ਖੀਰੀ 'ਚ ਹੋਏ ਕਿਸਾਨਾਂ ਦੇ ਕਤਲ ਦੇ ਮਾਮਲੇ 'ਚ ਇਨਸਾਫ, ਫਸਲਾਂ ਤੇ ਘੱਟੋ-ਘੱਟ ਸਮਰਥਨ ਮੁੱਲ ਗਰੰਟੀ ਕਾਨੂੰਨ, ਕਿਸਾਨ ਮਜ਼ਦੂਰਾਂ ਦਾ ਕਰਜ਼ਾ ਮਾਫ ਵਰਗੀਆਂ ਮੁੱਖ ਮੰਗਾਂ ਸਰਕਾਰ ਤੋਂ ਕਰ ਰਹੇ ਨੇ। ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਦੀਆਂ ਮੰਗਾਂ ਬਿਲਕੁਲ ਜਾਇਜ਼ ਨੇ। ਇਸ ਮੌਕੇ ਉਹਨਾਂ ਕਿਹਾ ਕਿ ਅਸੀਂ ਮੀਡੀਆ ਰਾਹੀਂ ਦੱਸ ਦਈਏ ਕਿ ਕਿਸਾਨ ਦੁਪਹਿਰ 12:30 ਤੋਂ 2:30 ਵਜੇ ਤੱਕ ਰੇਲ ਪਟੜੀਆਂ ਤੇ ਧਰਨਾ ਦੇ ਰਹੇ ਸੀ, ਪਰ ਜ਼ਿਲ੍ਹਾ ਕਪੂਰਥਲਾ ਦਾ ਧਰਨਾ ਅਣਮਿੱਥੇ ਸਮੇਂ ਤੱਕ ਵੀ ਚੱਲ ਸਕਦਾ ਹੈ, ਕਿਉਂਕਿ ਪੰਜਾਬ ਵਿੱਚ ਝੋਨੇ ਦੀ ਸਰਕਾਰੀ ਖਰੀਦ 1 ਅਕਤੂਬਰ ਤੋਂ ਸ਼ੁਰੂ ਹੋ ਗਈ ਹੈ, ਪਰ ਰਾਜ ਭਰ ਵਿੱਚ ਆੜ੍ਹਤੀਆਂ, ਸੈਲਰ ਮਾਲਕਾਂ ਤੇ ਮਜ਼ਦੂਰਾਂ ਦੀ ਹੜਤਾਲ ਕਾਰਨ ਮੰਡੀਆਂ ਵਿੱਚ ਝੋਨੇ ਦੀ ਖਰੀਦ ਸ਼ੁਰੂ ਨਾ ਹੋ ਸਕੀ। ਮੰਡੀਆਂ ਵਿੱਚ ਆੜ੍ਹਤੀਆਂ ਨੇ ਝੋਨਾ ਨਾ ਖਰੀਦਣ ਦਾ ਐਲਾਨ ਕੀਤਾ ਹੋਇਆ ਹੈ ਅਤੇ ਮਜ਼ਦੂਰ ਜਥੇਬੰਦੀਆਂ ਨੇ ਜਿਣਸ ਨੂੰ ਟਰਾਲੀਆਂ 'ਚੋਂ ਨਾ ਉਤਾਰਨ ਦਾ ਬਾਈਕਾਟ ਕੀਤਾ ਹੋਇਆ ਹੈ।
ਆੜ੍ਹਤੀਆਂ ਨੇ ਅਨਾਜ ਮੰਡੀਆਂ ਵਿੱਚ ਧਰਨੇ ਮੁਜ਼ਾਹਰੇ ਕਰਕੇ ਫਸਲ ਖਰੀਦਣ ਤੋਂ ਕੋਰੀ ਨਾਂਹ ਕਰ ਦਿੱਤੀ ਹੈ। ਉਹਨਾਂ ਕਿਹਾ ਕਿ ਜਿੰਨਾ ਚਿਰ ਤੱਕ SULTANPURLODHI ਦੇ SDM ਧਰਨੇ ਵਾਲੀ ਸਥਾਨ ਤੇ ਪਹੁੰਚ ਕੇ ਸਾਡੇ ਨਾਲ ਗੱਲਬਾਤ ਨਹੀਂ ਕਰਦੇ, ਉਨਾ ਚਿਰ ਧਰਨਾ ਜਾਰੀ ਰਹੇਗਾ। ਅਜਿਹੇ 'ਚ ਟ੍ਰੇਨਾਂ 'ਚ ਸਫ਼ਰ ਕਰਨ ਵਾਲੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹੜਤਾਲ ਦੌਰਾਨ ਜਲੰਧਰ, ਫਿਰੋਜ਼ਪੁਰ, ਲੁਧਿਆਣਾ, ਦਿੱਲੀ, ਜੰਮੂ ਆਦਿ ਮਾਰਗ ਪ੍ਰਭਾਵਿਤ ਹੋ ਰਹੇ ਨੇ।
ਤੇ ਅੱਜ ਰੇਲ ਦਾ ਚੱਕਾ ਜਾਮ ਕੀਤਾ ਗਿਆ ਹੈ, ਕੀ ਕਾਰਨ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਵਣ ਸਿੰਘ ਬਾਬੂਪੁਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਕਪੂਰਥਲਾ। ਜੋ ਰੇਲਾਂ ਦਾ ਪਹੀਆ ਜਾਮ ਹੋਇਆ, ਉਹ ਪੂਰੇ ਦੇਸ਼ 'ਚ ਹੋਇਆ, ਨਾ ਇਕੱਲੇ ਪੰਜਾਬ 'ਚ ਹੋਇਆ ਤੇ ਨਾ ਇਕੱਲੇ ਕਪੂਰਥਲੇ ਜ਼ਿਲ੍ਹੇ 'ਚ ਹੋਇਆ, ਇਹ ਪੂਰੇ ਦੇਸ਼ ਦੇ ਵਿੱਚ ਹੋਇਆ। 3 ਤਰੀਕ ਨੂੰ 2021 ਦੇ ਵਿੱਚ ਯੂਪੀ ਲਖੀਮਪੁਰ ਖੀਰੀ ਦੇ ਵਿੱਚ ਕਿਸਾਨਾਂ ਦੇ ਉੱਤੇ ਥਾਰ ਗੱਡੀਆਂ ਚੜ੍ਹਾ ਕੇ 4 ਕਿਸਾਨ, ਇੱਕ ਪੱਤਰਕਾਰ ਵੀਰ ਨੂੰ ਸ਼ਹੀਦ ਕੀਤਾ। ਉਹਦੇ ਵਿਰੋਧ ਦੇ ਵਿੱਚ ਅਸੀਂ ਜੋ ਪੂਰੇ ਦੇਸ਼ ਨੇ ਇਹ ਰੋਸ ਕੀਤਾ ਕਿ ਜੋ ਆਸ਼ੀਸ਼ ਮਿਸ਼ਰਾ, ਅਜੇ ਮਿਸ਼ਰਾ ਜਿਹੜੇ ਆ, ਉਹਦੇ ਫਿਰਦੇ ਆ ਮੰਤਰੀਆਂ ਮੰਡਲ ਦੇ ਵਿੱਚ, ਭਾਵੇਂ ਐਤਕੀ ਉਹਨਾਂ ਨੂੰ ਬੁਰੀ ਤਰ੍ਹਾਂ ਲੋਕਾਂ ਹਰਾਇਆ, ਪਰ ਮੋਦੀ ਸਰਕਾਰ ਦੇ ਸੱਜੇ ਖੱਬੇ ਬੈਠੇ ਆ ਉਹ। ਅਸੀਂ ਕਹਿਣਾ ਚਾਹੁੰਦੇ ਆ ਕਿ ਇਹਨਾਂ ਦਾ ਟਿਕਾਣਾ ਜੇਲ੍ਹਾਂ 'ਚ ਆ, ਇਹਨਾਂ ਦਾ ਟਿਕਾਣਾ ਸਲਾਖਾਂ ਦੇ ਪਿੱਛੇ ਆ, ਕਿਉਂਕਿ 4-4 5-5 ਕਤਲਾਂ ਦੇ ਜ਼ਿੰਮੇਵਾਰ ਜਿਹੜੇ ਆ ਉਹ ਮੰਤਰੀ ਮੰਡਲ 'ਚ ਨਹੀਂ, ਉਹ ਜੇਲ੍ਹਾਂ 'ਚ ਜਾਣੇ ਚਾਹੀਦੇ ਆ। ਉਹਦੇ ਵਿਰੋਧ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਅਸੀਂ ਰੇਲਾਂ ਦਾ ਪਹੀਆ ਜਾਮ ਕਰ ਰਹੇ ਹਾਂ। ਨਾਲ 5 ਬੰਦੇ ਸਾਡੇ ਜਿਨ੍ਹਾਂ ਦੇ 302 ਦੇ ਪਰਚੇ ਹੋਏ ਆ, ਉੱਥੇ ਹੀ ਭੀੜ ਤੰਤਰ ਨੇ ਉਹਨਾਂ ਦੇ ਬੰਦੇ ਭਾਜਪਾ ਦੇ ਮਾਰੇ 4, ਉਹਨਾਂ ਦਾ ਪਰਚਾ ਜਿਹੜਾ ਉਹ ਸਾਡੇ ਬੰਦਿਆਂ ਦੇ ਬਿਨਾਂ ਵਜ੍ਹਾ 100% ਨਜਾਇਜ਼ ਹੋਇਆ ਤੇ ਉਹਨਾਂ ਦੀ ਕੋਈ ਜ਼ਮਾਨਤ ਨਹੀਂ, ਕੋਈ ਅਪੀਲ ਨਹੀਂ, ਕੋਈ ਦਲੀਲ ਨਹੀਂ। ਅਗਲਾ ਜੋ ਸਾਡੇ ਪੰਜਾਬ ਦੇ ਵਿੱਚ ਝੋਨੇ ਦੀ ਚੁਕਾਈ ਨੂੰ 1 ਤਰੀਕ ਨੂੰ ਝੋਨੇ ਦੀ ਬੋਲੀ ਸ਼ੁਰੂ ਹੁੰਦੀ ਆ, ਪਰ ਨਹੀਂ ਹੋਈ, ਕਿਉਂਕਿ ਸਰਕਾਰ ਕੇਂਦਰ ਦੀ ਹਰਿਆਣਾ ਤੇ ਪੰਜਾਬ ਨੂੰ ਟਾਰਗੇਟ ਕਰ ਰਹੀ ਆ, ਕਿਉਂਕਿ ਇੱਥੇ ਸੰਘਰਸ਼ੀ ਯੋਧਿਆਂ ਦੀਆਂ ਧਰਤੀਆਂ ਏ, ਇੱਥੋਂ ਸੰਘਰਸ਼ੀ ਜੰਮਦੇ ਆ ਤੇ ਉਹਨਾਂ ਨੇ ਵੇਖਿਆ ਕਿ ਇਹਨਾਂ ਨੂੰ ਖੱਜਲ ਖਰਾਬ ਕਰਕੇ ਵੇਖੀਏ। ਪਰ ਕੇਂਦਰ ਤੇ ਪੰਜਾਬ ਨੂੰ ਕਹਿਣਾ ਚਾਹੁੰਦੇ ਆ ਕਿ ਇਹ ਖੇਡਾਂ ਜਿਹੜੀਆਂ ਤੁਹਾਨੂੰ ਬਹੁਤ ਮਹਿੰਗੀਆਂ ਪੈਣਗੀਆਂ। ਜਲਦ ਤੋਂ ਜਲਦ ਪੰਜਾਬ ਦੇ ਲੋਕਾਂ ਦਾ ਝੋਨਾ ਜਿਹੜਾ ਉਹਦਾ ਐਲਾਨ ਕਰਕੇ ਕਿਸਾਨਾਂ ਨੂੰ, ਆੜ੍ਹਤੀਆਂ ਨੂੰ ਬਾਰਦਾਨਾ ਜਲਦ ਤੋਂ ਜਲਦ ਮੁਹੱਈਆ ਕਰਾ ਕੇ ਤੇ ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਉਹ ਚੁਕਾਈਆਂ ਜਾਣ। ਜਿੰਨਾ ਚਿਰ ਇੱਥੇ ਕੋਈ ਨਾ ਕੋਈ ਅਫਸਰ ਨਹੀਂ ਆਉਂਦਾ, ਆ ਕੇ ਸਾਨੂੰ ਭਰੋਸਾ ਨਹੀਂ ਦਿੰਦਾ ਕਪੂਰਥਲੇ ਸੁਲਤਾਨਪੁਰ ਸਬ ਡਿਵੀਜ਼ਨ ਦਾ, ਓਨਾ ਚਿਰ ਇਹ ਸੰਘਰਸ਼ ਜਿਹੜਾ ਇੱਥੇ ਜਾਰੀ ਰਹਿਣਾ। ਬਾਕੀ ਜ਼ਿਲ੍ਹਿਆਂ 'ਚੋਂ ਭਾਵੇਂ 2 ਘੰਟੇ ਦਾ, ਪਰ ਸਾਡਾ ਜਿਹੜਾ ਉਹ ਵੱਖਰਾ ਨਿਵੇਕਲਾ ਇਸ ਕਰਕੇ ਹੋ ਗਿਆ ਕਿ ਝੋਨਾ ਸਾਡੇ ਇਸ ਜ਼ਿਲ੍ਹੇ ਦੇ ਵਿੱਚ ਜ਼ਿਆਦਾ ਤੇ ਝੋਨਾ ਜਿਹੜਾ ਉਹ ਚੁੱਕਿਆ ਨਹੀਂ ਜਾ ਰਿਹਾ। ਅਸੀਂ ਉਹ ਪੰਜਾਬ ਦੀ ਸਰਕਾਰ ਤੋਂ ਵੀ ਜਵਾਬ ਮੰਗਦੇ ਆ ਕਿ ਕੀ ਝੋਨਾ ਲਾਉਣਾ ਪਾਪ ਆ? ਜੇ ਝੋਨੇ ਦਾ ਚੌਲ ਕੇਂਦਰ ਦੀ ਸਰਕਾਰ ਨੂੰ ਚਾਹੀਦੇ ਆ ਤੇ ਇਹ ਪਰਾਲੀ ਵੀ ਜੋ ਪਿਛਲੇ ਕੱਲ੍ਹ ਦੇ ਦਿਨਾਂ ਦੇ ਵਿੱਚ ਖਬਰਾਂ ਆਈਆਂ ਕਿ police ਤੇ ਜੋ ਨਿਊਟਰਲ ਅਫਸਰ ਜਿਹੜੇ ਉਹ punjab sarkar ਨੇ ਨਿਯੁਕਤ ਕੀਤੇ ਆ, ਅਸੀਂ ਆਨੇ ਵੀ ਇਹਨਾਂ ਦੀ ਲੋੜ ਨਹੀਂ ਕੋਈ, ਅਸੀਂ ਅੱਗ ਹੀ ਨਹੀਂ ਲਾਉਂਦੇ, ਸਾਨੂੰ ਦਿਓ 7000 ਰੁਪਈਆ, ਕਿਉਂ ਅੱਗ ਲਾਵਾਂਗੇ? ਪਰ ਚੌਲ ਤੇ ਤੁਹਾਨੂੰ ਚਾਹੀਦੇ ਆ ਤੇ ਪਰਾਲੀ ਕਿਹਨੇ ਖੜਨੀ ਆ? ਇਸ ਕਰਕੇ ਪਰਾਲੀ ਦੇ ਮੁੱਦੇ ਤੇ ਵੀ ਅਸੀਂ ਸੰਘਰਸ਼ ਉਲੀਕਣ ਦੀਆਂ ਤਿਆਰੀਆਂ ਕਰ ਰਹੇ ਆ। ਪੰਜਾਬ ਦੀ ਸਰਕਾਰ ਇਹਨਾਂ ਗੱਲਾਂ ਤੋਂ ਬਾਜ਼ ਆਵੇ। ਆਉਣ ਵਾਲਾ ਸਮਾਂ ਜਿਹੜਾ ਇਹਦੇ ਵਿੱਚ ਵੱਡੇ ਸੰਘਰਸ਼ ਉਲੀਕ ਕੇ ਪੰਜਾਬ ਦੀ ਸਰਕਾਰ ਦੇ ਸਾਹ ਬੰਦ ਕਰਾਂਗੇ।
ਬਾਬੂਪੁਰ ਸਾਹਿਬ, ਪਿਛਲੇ ਦਿਨੀ SULTANPURLODHI ਚਾਰ ਕਿਸਾਨਾਂ ਦਾ ਪਰਚਾ ਵੀ ਹੋਇਆ ਪਰਾਲੀ ਨੂੰ ਅੱਗ ਲਾਉਣ ਦਾ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਬਹੁਤ ਜ਼ਿਆਦਾ ਘਟੀਆ punjab sarkar ਦੇ ਪ੍ਰਸ਼ਾਸਨ ਦਾ ਜਿਹੜਾ ਰੋਲ ਆ, ਇਹ ਬਹੁਤ ਜ਼ਿਆਦਾ ਮਾੜਾ। ਉਹ ਇਹ ਅਸੀਂ ਇਹ ਗੱਲ ਚਾਹੁੰਦੇ ਆ ਕਿ ਜੇ ਤੁਸੀਂ ਚੌਲ ਲੈਣੇ ਆ ਤੇ ਜਾਂ ਪਰਾਲੀ ਚੁੱਕ ਕੇ ਲੈ ਜਾਓ ਜਾਂ ਕਿਸਾਨਾਂ ਨੂੰ ਅੱਗ ਲਾਉਣ ਦਿਓ। ਇਹ ਪਰਚਿਆਂ ਦੀ ਅਸੀਂ ਪੂਰਜੋਰ ਨਿਖੇਧੀ ਕਰਦੇ ਆ। ਇਹ ਆਉਣ ਵਾਲੇ ਸਮੇਂ 'ਚ ਪਰਚੇ ਜਿਹੜੇ ਰੱਦ ਕਰਾਵਾਂਗੇ। ਧੰਨਵਾਦ ਜੀ।
ਕੀ ਕਹਿਣਾ ਚਾਹੁੰਦੇ?
ਮੈਂ ਵਿਕਾਸ ਗੁਪਤਾ, ਨਾਇਬ ਤਹਿਸੀਲਦਾਰ SULTANPURLODHI, ਇੱਥੇ ਬਤੌਰ ਡਿਊਟੀ ਮੈਜਿਸਟ੍ਰੇਟ ਮੇਰੀ ਡਿਊਟੀ ਲਗਾਈ ਗਈ ਆ, ਜੋ ਕਿਸਾਨ ਵੀਰਾਂ ਵੱਲੋਂ ਧਰਨਾ ਲਗਾਇਆ ਜਾ ਰਿਹਾ ਵਾ ਔਰ ਧਰਨਾ ਸ਼ਾਂਤੀਪੂਰਵਕ ਤਰੀਕੇ ਨਾਲ ਲਗਾਇਆ ਜਾ ਰਿਹਾ ਵਾ ਤੇ ਕੋਈ ਅਮਨ ਸ਼ਾਂਤੀ ਮੇਨਟੇਨ ਕਰਦੇ ਹੋਏ ਧਰਨਾ ਲਗਾਇਆ ਜਾ ਰਿਹਾ ਕਿਸਾਨਾਂ ਵੱਲੋਂ। ਬਾਕੀ ਜੋ ਤੁਸੀਂ ਦੱਸਿਆ ਕਿ ਇਹਨਾਂ ਵੱਲੋਂ ਖਰੀਦ ਬਾਰੇ ਮੰਗ ਕੀਤੀ ਗਈ ਹੈ, ਉਹ ਸਰਕਾਰੀ ਪੱਧਰ ਤੇ ਡਿਸਕਸ਼ਨ ਚੱਲਦੀ ਪਈ ਹੈ। ਉਮੀਦ ਹੈ ਛੇਤੀ ਹੀ ਕਿਸੇ ਨਾ ਕਿਸੇ ਨਤੀਜੇ ਤੇ ਪਹੁੰਚਾਂਗੇ।
ਕਿਸਾਨਾਂ ਵੱਲੋਂ ਅਣਮਿੱਥੇ ਸਮੇਂ ਲਈ ਇਹ ਧਰਨਾ ਆਰੰਭਿਆ ਗਿਆ ਹੈ। ਉਹ ਕਹਿੰਦੇ ਜਦੋਂ ਤੱਕ ਸਰਕਾਰੀ ਖਰੀਦ ਜ਼ਿਲ੍ਹਾ ਕਪੂਰਥਲਾ ਦੇ ਵਿੱਚ ਸ਼ੁਰੂ ਨਹੀਂ ਹੁੰਦੀ, ਕਿਸਾਨਾਂ ਦੀ ਫਸਲ ਨਹੀਂ ਤੋਲੀ ਜਾਂਦੀ, ਤਦ ਤੱਕ ਇਹ ਧਰਨਾ ਜਾਰੀ ਰਹੇਗਾ।
ਮੈਂ ਉਹੀ ਦੱਸਿਆ ਕਿ ਇਹ ਸਰਕਾਰੀ ਪੱਧਰ ਤੇ ਇਹਦੀ ਡਿਸਕਸ਼ਨ ਚੱਲਦੀ ਪਈ ਆ। ਜਿੱਦਾਂ ਹੀ ਕੁਛ ਨਤੀਜਾ ਨਿਕਲਦਾ ਵਾ, ਮੀਡੀਆ ਪਰਸਨਸ ਨੂੰ ਵੀ ਦੱਸ ਦਿੱਤਾ ਜਾਏਗਾ ਤੇ ਕਿਸਾਨ ਵੀਰਾਂ ਨੂੰ ਵੀ ਉਹਦੇ ਬਾਰੇ ਸੂਚਨਾ ਦੇ ਦਿੱਤੀ ਜਾਏਗੀ।
ਕੋਈ ਗੱਲਬਾਤ ਕੀਤੀ ਤੁਸੀਂ ਕਿਸਾਨਾਂ ਨਾਲ?
ਹਾਲੇ ਕਰਨੀ ਜੀ।